ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਰਾ ਮਹਾ ਮਾਝ ਮਹੱਲਾ ਪੰਜਵਾਂ, ਘਰ ਚੌਥਾ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਅਸਾੜ ਤਪੰਦਾ ਤਿਸ ਲੱਗੈ, ਹਰ ਨਾਹ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਅਸਾੜ ਤਪੰਦਾ ਤਿਸ ਲੱਗੈ, ਹਰ ਨਾਹ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੋਏ ਭਾਏ ਗੁੱਚੀਐ, ਗਲ ਪਈ ਜਮ ਕੀ ਫਾਸ। ਜਿਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਰਹਿਣ ਬਿਹਾਣੀ ਪਛਤਾਣੀ, ਉਠ ਚੱਲੀ ਗਈ ਨਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗੇ ਹੋਏ ਖਲਾਸ। ਹਰ ਕਿਰਪਾ ਪ੍ਰਭ ਆਪਣੀ, ਹਿਰ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਮੂਹ ਸੰਗਤਾਂ ਦੇ ਵੱਡੇ ਭਾਗ ਹਨ ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਦੇ ਹਜ਼ੂਰ ਹਾਜ਼ਰੀਆਂ ਭਰ ਕੇ ਹਾੜ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਮਨਾਉਂਦੇ ਹੋਏ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੀਆਂ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਸਾਨੂੰ ਇਸ ਮਹੀਨੇ ਦੇ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਜੀ ਬਾਰਾਂ ਮਹਾ ਮਾਝ ਰਾਗ ਦੇ ਵਿੱਚ ਪਾਤਸ਼ਾਹ ਪੰਚਮ ਪਾਤਸ਼ਾਹ ਜੀ ਚੌਥੇ ਘਰ ਸੁਰਤਾਲ ਦੇ ਵਿੱਚ ਸਤਿਗੁਰੂ ਜੀ ਸ਼ਬਦਾਂ ਨੂੰ ਗਾਣ ਦੀ ਹਦਾਇਤ ਕਰਦੇ ਹਨ ਅਤੇ ਇਸ ਮਹੀਨੇ ਦੇ ਦੇਸੀ ਮਹੀਨੇ ਦਾ ਜੋ ਇਹ ਮਹੀਨਾ ਤੀਜਾ ਮਹੀਨਾ ਪਾਤਸ਼ਾਹ ਜੀ ਜਿਹਦੇ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ, ਚੌਥਾ ਮਹੀਨਾ ਹੈ ਜਿਹਦੇ ਵਿੱਚ ਪਾਤਸ਼ਾਹ ਜੀ ਸਾਨੂੰ ਜੀਵਾਂ ਨੂੰ ਬਖਸ਼ਿਸ਼ ਕਰਦੇ ਹਨ। ਆਓ ਬਚਨ ਕਰਦੇ ਹਨ ਜੀ। ਆਸਾੜ ਸੁਹੰਦਾ ਤਿਸ ਲੱਗੈ, ਹਰ ਨਾਹ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਇਹ ਹਾੜ ਦੇ ਮਹੀਨੇ ਦੇ ਉਪਦੇਸ਼ ਬਖਸ਼ਦੇ ਹਨ, ਜਿਹਨੂੰ ਗੁਰਮੁਖੀ ਦੇ ਵਿੱਚ ਅਸਾੜ ਕਿਹਾ ਜਾਂਦਾ ਹੈ, ਕਿਉਂ ਇਹ ਜੇਠ ਅਤੇ ਹਾੜ ਦਾ ਮਹੀਨਾ ਤਪਦਾ ਮਹੀਨਾ ਹੈ। ਇਹ ਗਰਮੀ ਦੇ ਭਾਈ ਮੁੱਖ ਮਹੀਨੇ ਹਨ, ਜਿਹਦੇ ਵਿੱਚ ਸਾੜ ਹਰ ਪਾਸੇ ਧਰਤੀ ਸੜਦੀ ਬਲਦੀ ਹੈ। ਹਰ ਚੀਜ਼, ਹਰ ਬਨਸਪਤੀ, ਫੁੱਲ ਬੂਟੇ ਸੁੱਕਣੇ ਸ਼ੁਰੂ ਹੋ ਜਾਂਦੇ ਹਨ, ਕਿਉਂਕਿ ਤਪਦੀ ਗਰਮੀ ਦੇ ਨਾਲ, ਉਹ ਤਪਸ਼ ਦੇ ਨਾਲ ਹਰ ਪਾਸੇ ਸਾੜ ਪੈਂਦਾ ਹੈ ਤੇ ਹਰ ਜੀਵ ਦੀ ਆ ਮਨ ਜਿਹੜਾ ਉਹ ਕੁਰਲਾਂਦਾ ਹੈ ਤਪਸ਼ ਦੇ ਨਾਲ ਅਤੇ ਸਰੀਰਕ ਕਰਕੇ ਗਰਮੀ ਦੇ ਨਾਲ, ਤਪਸ਼ ਦੇ ਨਾਲ ਸਰੀਰ ਵੀ ਜੜਦਾ ਸੜਦਾ ਹੈ, ਜਿਹਦੇ ਕਾਰਨ ਅਸੀਂ ਮਹਾਰਾਜ ਅੱਗੇ ਬੇਨਤੀ ਕਰਦੇ ਹਾਂ ਜਦੋਂ ਬਹੁਤੀ ਗਰਮੀ ਹੁੰਦੀ ਹੈ ਕਿ ਮਹਾਰਾਜ ਮੀਂਹ ਪਾਓ। ਜਿਸ ਤਰ੍ਹਾਂ ਬਬੀਹਾ ਸਵੰਤੀ ਬੂੰਦ ਕਰਕੇ ਪੁਕਾਰ ਕਰਦਾ ਹੈ। ਤੇ ਮਹਾਰਾਜ ਜੀ ਕਹਿੰਦੇ ਅਸਾੜ ਦਾ ਅਸਾੜ ਤਪੰਦਾ ਤਿਸ ਲੱਗੇ, ਹਰ ਨਾਹ ਨਾ ਜਿਨ੍ਹਾਂ ਪਾਸ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਕੋਲ ਨਾਮ ਦੀ ਸੀਤਲਤਾਈ ਨਹੀਂ ਹੈ, ਹਰੀ ਦੇ ਨਾਮ ਦੀ ਸੀਤਲਤਾਈ ਨਹੀਂ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਇਹ ਮਹੀਨਾ ਜਿਹੜਾ ਤਪਦਾ ਮਹਿਸੂਸ ਹੁੰਦਾ ਹੈ।
ਨਹੀਂ ਤਾਂ ਮਹਾਰਾਜ ਜੀ ਕਹਿੰਦੇ ਗੁਰਮੁਖਾਂ ਦੇ ਹਿਰਦੇ ਵਿੱਚ ਨਾਮ ਦੀ ਸੀਤਲਤਾਈ ਹੋਣ ਕਾਰਨ ਉਹ ਦੋਵਾਂ ਪੱਖਾਂ ਤੋਂ ਸੀਤਲ ਰਹਿੰਦੇ ਹਨ, ਸਦਾ ਹੀ ਉਹ ਹਿਰਦਾ ਉਹਨਾਂ ਦਾ ਸ਼ਾਂਤ ਰਹਿੰਦਾ ਹੈ। ਇਹ ਗਰਮੀ ਦੇ ਮਹੀਨੇ ਦੇ ਵਿੱਚ ਵੀ ਉਹ ਸਦਾ ਹੀ ਗੁਰੂ ਦੀ ਮੌਜ ਵਿੱਚ, ਗੁਰੂ ਦੀ ਬਾਣੀ ਦੀ ਸੀਤਲਤਾਈ ਮਾਣਦੇ ਹਨ, ਠੰਡ ਮਾਣਦੇ ਹਨ, ਕਿਉਂਕਿ ਸਾਡੇ ਪੰਜਵੇਂ ਪਿਤਾ ਸੀਤਲਤਾਈ ਦੇ ਪੁੰਜ ਸਨ, ਜਿਨ੍ਹਾਂ ਨੇ ਇਸ ਮਹੀਨਿਆਂ ਦੇ ਵਿੱਚ ਹੀ ਮਹਾਰਾਜ ਨੇ ਦੇਖੋ ਸ਼ਹੀਦੀ ਪ੍ਰਾਪਤ ਕੀਤੀ। ਇੰਨੀ ਗਰਮੀ ਦੇ ਹੋਣ ਤੋਂ ਬਾਅਦ ਵੀ ਅੱਤ ਦੀ ਗਰਮੀ ਅਤੇ ਅੱਤ ਦਾ ਕਹਿਰ ਸੀ, ਕਿਉਂਕਿ ਅੱਤ ਦੀ ਗਰਮੀ ਵੀ ਸੀ ਨਾਲ ਹੀ ਨਾ, ਜੇ ਕਹੇ ਕਿ ਇੱਕ ਗਰਮੀ ਨਹੀਂ ਹੈ, ਠੰਡ ਹੈ, ਤੇ ਉਧਰੋਂ ਤਪਦੀ ਤੇ ਤਪਦੀ ਤਵੀ ਹੈ ਜਾਂ ਉਬਲਦੀ ਦੇਗ ਹੈ। ਨਹੀਂ, ਦੇਖੋ ਉੱਥੇ ਤਪਦੀ ਗਰਮੀ ਵੀ ਤੇ ਤਪਦੀ ਲੋਅ ਵੀ ਸੀ, ਤਪਦੀ ਉਬਲਦੀ ਦੇਗ ਵੀ ਸੀ, ਤਪਦਾ ਰੇਤਾ ਵੀ ਸੀ। ਕਿੱਥੇ ਡਬਲ ਤੋਂ ਡਬਲ ਗਰਮੀ, ਤਪਸ਼ ਗਰਮੀ ਦੀ ਆਪਾਂ ਸਹਿਣ ਨਹੀਂ ਕਰ ਪਾ ਰਹੇ, ਸਹਿਣ ਕਰ ਪਾਉਂਦੇ ਹਾਂ। ਜਿੰਨਾ ਉਹ ਮੀਂਹ ਪੈਂਦਾ ਉਦੋਂ ਖੁਸ਼ੀ ਹੁੰਦੀ ਹੈ ਸਾਨੂੰ ਕਿ ਮੀਂਹ ਪੈ ਗਿਆ, ਕਿ ਥੋੜ੍ਹੀ ਜਿਹੀ ਰਾਹਤ ਮਿਲੀ ਹੈ ਸਾਨੂੰ। ਤੇ ਉੱਥੇ ਤਪਦੀ ਗਰਮੀ ਦੇ ਵਿੱਚ ਮਹਾਰਾਜ ਜੀ ਤਪਦੀ ਤਵੀ ਤੇ ਬੈਠੇ ਹੋਏ ਨੇ, ਉਬਲਦੀ ਦੇਗ ਵਿੱਚ ਬੈਠੇ ਹੋਣ, ਤਪਦੀ ਤਵੀ ਤੇ ਬਹਿ ਕੇ ਉਹਨਾਂ ਦੇ ਸੀਸ ਤੇ ਤਪਦਾ ਰੇਤਾ ਵੀ ਪਾ ਰਿਹਾ ਭੜਪੁੰਜਾ, ਫਿਰ ਵੀ ਮਹਾਰਾਜ ਜੀ ਹਾਏ ਸੀ ਨਹੀਂ ਕਰ ਰਹੇ। ਆਮ ਮਨੁੱਖ ਜਿਹੜਾ ਉਹ ਹਾਏ ਸੀ ਕਰਕੇ ਭੱਜ ਕੇ ਉੱਠਦਾ ਤਪਦੀ ਤਵੀ ਤੋਂ, ਕਿਉਂਕਿ ਉਹ ਸੀਤਲਤਾਈ ਉਹਨਾਂ ਕੋਲ ਨਾਮ ਦੀ ਸੀ, ਪ੍ਰਭੂ ਦੀ ਬੰਦਗੀ, ਪ੍ਰਭੂ ਦਾ ਭਜਨ, ਪ੍ਰਭੂ ਦੇ ਵਿੱਚ ਲੀਨਤਾਈ ਜਿਹੜੀ ਕਿ ਤਪਦੀ ਤਵੀ ਨੂੰ ਵੀ ਮਾਤ ਦਿੰਦੀ ਹੈ। ਉੱਪਲ ਦੀ ਦੇਗ ਵੀ ਉਹਨਾਂ ਦਾ ਕੁਝ ਨਹੀਂ ਵਿਗਾੜ ਸਕੀ, ਤਪਦਾ ਰੇਤਾ ਵੀ ਉਹਨਾਂ ਦਾ ਤਪਦੇ ਨਹੀਂ ਕਰ ਸਕਿਆ, ਉਹ ਫਿਰ ਵੀ ਸ਼ਾਂਤ ਰਹੇ। ਸਾਹਮਣੇ ਖੈਠੇ ਸਿੰਘ ਤਪਦੇ ਹੋ ਗਏ, ਸਾਹਮਣੇ ਆਇਆ ਮੀਆਂ ਮੀਰ ਪੀਰ, ਉਹ ਵੀ ਤਪ ਗਿਆ। ਕਹਿੰਦਾ ਮਹਾਰਾਜ ਹੁਕਮ ਕਰੋ, ਇੱਟ ਨਾਲ ਇੱਟ ਖੜਕਾ ਦਿੰਦੇ ਆ। ਤੇ ਮਹਾਰਾਜ ਜੀ ਕਹਿੰਦੇ ਰਿੱਧੀਆਂ ਸਿੱਧੀਆਂ ਕਿਹਦੀਆਂ ਹਨ? ਪਰਮੇਸ਼ਰ ਦੀਆਂ ਬਖਸ਼ੀਆਂ ਹੀ ਹੋਈਆਂ ਸ਼ਕਤੀਆਂ ਨੂੰ ਅਸੀਂ ਦੁਰਵਰਤੋਂ ਕਿਉਂ ਕਰੀਏ? ਤੇ ਮਹਾਰਾਜ ਜੀ ਕਿਹੜਾ ਕੁਝ ਕਰ ਨਹੀਂ ਸੀ ਸਕਦੇ, ਉੱਥੇ ਇੱਕ ਮਿੰਟ ਵਿੱਚ ਸ਼ਾਂਤ ਕਰ ਸਕਦੀ ਸੀ ਸਭ ਕੁਛ। ਇੱਕ ਬੋਲ ਦੇ ਨਾਲ ਉਹ ਦੁਨੀਆ ਨੂੰ ਬਦਲ ਸਕਦੇ ਹਨ, ਸ੍ਰਿਸ਼ਟੀ ਦਾ ਤਹਿਸ ਨਹਿਸ ਹੋ ਸਕਦਾ ਹੈ, ਪਰ ਫਿਰ ਵੀ ਉਹ ਸ਼ਾਂਤੀ ਦੇ ਪੁੰਜ ਸਨ, ਸ਼ਾਂਤ ਰਹੇ। ਸਾਨੂੰ ਸਿਖਾਇਆ ਉਹਨਾਂ ਨੇ ਕਿ ਤਪ ਦੇ ਸਮੇਂ ਤੇ ਵੀ ਸ਼ਾਂਤ ਰਹਿਣਾ ਸਿੱਖ ਨੇ। ਜਦੋਂ ਤਪਦਾ ਹਿਰਦਾ, ਤਪਦੀ ਗਰਮੀ ਹੈ, ਉਹਦੇ ਵਿੱਚ ਵੀ ਉਹ ਸ਼ਾਂਤੀ ਦੇ ਪੁੰਜ ਰਹੇ। ਇਸ ਕਰਕੇ ਸ਼ਾਂਤੀ ਦੇ ਪੁੰਜ ਕਿਹਾ ਜਾਂਦਾ ਉਹਨੂੰ।
ਇਹ ਨਾਮ ਐਵੇਂ ਨਹੀਂ ਉਹਨਾਂ ਨੂੰ ਦਿੱਤਾ, ਸ਼ਾਂਤੀ ਦੇ ਪੁੰਜ ਤਾਂ ਹੀ ਕਿਹਾ ਜਾਂਦਾ ਹੈ। ਉਹਨਾਂ ਦੇ ਪ੍ਰਤੀ ਠੰਡੀਆਂ ਛਬੀਲਾਂ ਤਾਂ ਹੀ ਲਾਈਆਂ ਜਾਂਦੀਆਂ ਨੇ ਕਿ ਉਹ ਸ਼ਾਂਤੀ ਦੇ ਪੁੰਜ ਸਨ, ਪ੍ਰਤੀਕ ਸਨ। ਇੱਥੇ ਮਹਾਰਾਜ ਫਿਰ ਸਾਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੱਸ ਰਹੇ ਹਨ, ਕਹਿੰਦੇ ਅਸਾੜ ਦਾ ਮਹੀਨਾ ਜਿਹੜਾ ਅਸਾੜ ਤਪੰਦਾ ਤਿਸ ਲੱਗੇ। ਮਹਾਰਾਜ ਜੀ ਕਹਿੰਦੇ ਤੇ ਉਹਨਾਂ ਨੂੰ ਲੱਗਦਾ ਜਿਨ੍ਹਾਂ ਦੇ ਕੋਲ ਨਾਮ ਦੀ ਪੂੰਜੀ ਨਹੀਂ ਹੈ, ਨਾਮ ਦੀ ਠੰਡ ਨਹੀਂ ਹੈ, ਹਰ ਨਾ ਹੋਣਾ ਜਿਨ੍ਹਾਂ ਪਾਸ। ਮਹਾਰਾਜ ਜੀ ਕਹਿੰਦੇ ਉਹਨਾਂ ਵਾਸਤੇ ਹਰ ਸਮਾਂ ਹੀ ਤਪਦਾ ਹੈ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਜਗ ਜੀਵਨ ਜਾਂ ਜਗਤ ਨੂੰ ਜਾਨ ਦੇਣ ਵਾਲਾ, ਜਗਤ ਨੂੰ ਜਿੰਦੇ ਰੱਖਣ ਵਾਲਾ, ਜਗਤ ਦੀ ਪਾਲਣਾ ਕਰਨ ਵਾਲਾ, ਉਹਨੂੰ ਜਗ ਜੀਵਨ ਕਹਿੰਦੇ ਹਨ। ਕਿਹੜਾ ਜਗਤ ਦਾ ਸਾਈਂ ਹੈ। ਜਗ ਜੀਵਨ ਪੁਰਖ ਤਿਆਗ ਕੈ। ਮਹਾਰਾਜ ਜੀ ਕਹਿੰਦੇ ਪੁਰਖ ਨੂੰ ਜਦੋਂ ਕੋਈ ਤਿਆਗ ਦਿੰਦਾ, ਵਿਸਾਰ ਦਿੰਦਾ, ਭੁੱਲ ਜਾਂਦਾ ਤੇ ਦੂਜਿਆਂ ਤੇ ਆਸ ਬਣਾਉਂਦਾ, ਭਰੋਸਾ ਕਰ ਲੈਂਦਾ, ਕਹਿੰਦੇ ਮੂਰਖਤਾਈ ਹੈ। ਪਾਤਸ਼ਾਹ ਜੀ ਕਹਿੰਦੇ ਮਾਨਸ ਸੰਧੀ ਆਸ, ਅਸੀਂ ਮਨੁੱਖਾਂ ਤੇ ਮਾਨਸਾਂ ਤੇ ਜੀਵਾਂ ਤੇ ਆਸ ਰੱਖੀ ਫਿਰਦੇ ਹਾਂ ਕਿ ਇਹ ਭਲਾ ਕਰ ਦੇਣਗੇ ਸਾਡਾ। ਨਹੀਂ, ਨਾਮ ਤੋਂ ਬਿਨਾ ਭਲਾ ਨਹੀਂ। ਮਹਾਰਾਜ ਜੀ ਕਹਿੰਦੇ ਜੇ ਉਹਨੂੰ ਵਿਸਾਰਤਾ ਨਾ, ਜੱਗ ਦੇ ਦਾਤੇ ਨੂੰ ਵਿਸਾਰ ਕੇ ਪੁਰਖ ਨੂੰ ਤਿਆਗ ਕੇ ਅਸੀਂ ਆਸ ਰੱਖਾਂਗੇ ਹੋਰ ਪਾਸੇ, ਫਿਰ ਮਹਾਰਾਜ ਜੀ ਕਹਿੰਦੇ ਧੋਖਾ ਹੀ ਧੋਖਾ ਹੈ। ਫਿਰ ਉੱਥੇ ਸਾਨੂੰ ਸ਼ਾਂਤੀ ਨਹੀਂ ਮਿਲ ਸਕਦੀ, ਉੱਥੇ ਸਾਡੀ ਆਸ ਨਹੀਂ ਪੂਰੀ ਹੋ ਸਕਦੀ। ਦੁਇ ਭਾਏ ਵਗੁਚੀਐ ਗਲ ਪਈ ਸਜਮ ਕੀ ਫਾਸ। ਮਹਾਰਾਜ ਜੀ ਕਹਿੰਦੇ ਦੂਜਿਆਂ ਤੇ ਜੇ ਵਿਸ਼ਵਾਸ ਕੀਤਾ, ਦੋਏ ਭਾਏ ਮਾਇਆ ਤੇ ਮੋਹ ਕਰ ਲਿਆ ਜੇ ਵਿਗੁਚੀਐ, ਮਹਾਰਾਜ ਜੀ ਕਹਿੰਦੇ ਗਲ ਪਈ ਸਜਮ ਕੀ ਫਾਸ। ਮਹਾਰਾਜ ਜੀ ਕਹਿੰਦੇ ਫਿਰ ਜਮਾਂ ਦੀ ਫਾਹੀ ਤੋਂ ਨਹੀਂ ਬਚ ਸਕਦੇ। ਮਹਾਰਾਜ ਜੀ ਕਹਿੰਦੇ ਫਿਰ ਉਹ ਗਲ 'ਚ ਪੈਣੀ ਓ ਪੈਣੀ ਹੈ ਜਮ ਦੀ ਫਾਹੀ, ਜੇ ਦੂਜਿਆਂ ਤੇ ਭਰੋਸਾ ਇੱਕ ਨੂੰ ਛੱਡ ਕੇ ਇੱਕ ਨੂੰ ਵਿਸਾਰ ਕੇ ਜਗਤ ਦੇ ਮਾਲਕ ਨੂੰ ਵਿਸਾਰ ਕੇ, ਮਹਾਰਾਜ ਜੀ ਕਹਿੰਦੇ ਦੋਏ ਭਾਏ ਵਗੁਚੀਐ। ਮਹਾਰਾਜ ਜੀ ਕਹਿੰਦੇ ਦੋ ਭਾ ਕਰ ਲਏ ਜੇ ਸੰਸਾਰ ਦੇ ਵਿੱਚ ਵਿਸ਼ਵਾਸ ਬਣਾ ਲਿਆ, ਮਹਾਰਾਜ ਜੀ ਕਹਿੰਦੇ ਫਿਰ ਇਹ ਜਮਾਂ ਦੀ ਫਾਹੀ ਹੈ। ਜਿਹਾ ਬੀਜੈ ਸੋ ਲੁਣੈ ਮੱਥੇ ਜੋ ਲਿਖਿਆਸ। ਜਿਹਾ ਜਿਹਾ ਮਹਾਰਾਜ ਜੀ ਕਹਿੰਦੇ ਕੋਈ ਬੀਜਦਾ ਹੈ, ਇਹ ਬਾਣੀ ਦੇ ਵਿੱਚ ਵਰਣਨ ਹੈ ਅਨੇਕਾਂ ਹੀ ਜਗ੍ਹਾ ਤੇ ਕਿ ਜਿਵੇਂ ਦਾ ਇਹ ਕਲਯੁਗ ਦੇ ਵਿੱਚ ਬੀਜ ਪਾਵਾਂਗੇ ਉਵੇਂ ਦਾ ਹੀ ਸਾਨੂੰ ਵੱਢਣਾ ਪਵੇਗਾ। ਇਹ ਕਲਯੁਗ ਦਾ ਹੈ ਪਹਿਰਾ। ਇਹ ਸਤਯੁਗ ਹੋਇਆ, ਤ੍ਰੇਤਾ ਹੋਇਆ, ਦਵਾਪਰ ਹੋਇਆ, ਉਹਨਾਂ ਦੇ ਅਲੱਗ-ਅਲੱਗ ਪਹਿਰੇ ਸੀ। ਕਲਯੁਗ ਦਾ ਕੈਸਾ ਪਹਿਰਾ, ਜਿਵੇਂ ਦਾ ਕੋਈ ਬੀਜੇਗਾ ਉਹਨੂੰ ਹੀ ਵੱਢਣਾ ਪੈਣਾ।
ਉਹਦੀ ਸਜ਼ਾ ਦੂਜਿਆਂ ਨੂੰ ਨਹੀਂ ਪਾਣੀ ਪਵੇਗੀ। ਜਿਵੇਂ ਦਾ ਅਸੀਂ ਆਪ ਬੀਜ ਪਾਵਾਂਗੇ, ਸਾਨੂੰ ਹੀ ਉਹਦਾ ਫਲ ਲੈਣਾ ਪੈਣਾ, ਭੁਗਤਣਾ ਪੈਣਾ। ਮੱਥੇ ਦੀ ਲੇਖ ਮੁਤਾਬਕ ਮੱਥੇ ਜੋ ਲਿਖਿਆਸ। ਮਹਾਰਾਜ ਜੀ ਕਹਿੰਦੇ ਨਾਲ ਹੀ ਨੋਟ ਹੋ ਜਾਣਾ, ਜਿਵੇਂ ਦਾ ਅਸੀਂ ਬੀਜਿਆ, ਜਿਵੇਂ ਦਾ ਕਰਮ ਫਲ ਬੀਜਾਂਗੇ ਉਵੇਂ ਦਾ ਉਹ ਫਲ ਪਾਣਾ ਪੈਣਾ। ਰੈਣ ਵਿਹਾਣੀ ਪਛਤਾਣੀ ਉੱਠ ਚੱਲੀ ਗਈ ਨਿਰਾਸ। ਮਹਾਰਾਜ ਜੀ ਕਹਿੰਦੇ ਫਿਰ ਸਮਾਂ ਤੇ ਆਈ ਜਾਣਾ। ਕਹਿੰਦੇ ਪਿਆਰਿਓ ਸਮਾਂ ਤੇ ਆਉਣਾ, ਇਹ ਜ਼ਿੰਦਗੀ ਦੀ ਰੈਣ ਹੈ ਨਾ ਜਿਹੜੀ ਰਾਤ ਹੈ। ਮਹਾਰਾਜ ਜੀ ਕਹਿੰਦੇ ਇੱਕ ਦਿਨ ਤਾਂ ਮੁੱਕਣੀ ਹੈ, ਦਿਨ ਤਾਂ ਚੜ੍ਹਨਾ, ਰਾਤ ਪਈ ਹੈ। ਚਾਰ ਪਹਿਰ ਦਿਨ ਦਿਨ ਚਾਰ ਰਾਤ ਦੇ ਨੇ ਗੁਜ਼ਰ ਗਏ ਤਾਂ ਰਾਤ ਲੰਘ ਜਾਣੀ ਹੈ, ਫਿਰ ਦਿਨ ਵਾਲੇ ਸਮਾਂ ਥੋੜਾ ਮਿਲਣਾ। ਇਹ ਜ਼ਿੰਦਗੀ ਰੂਪੀ ਰਾਤ ਜਦੋਂ ਲੰਘ ਗਈ ਫਿਰ ਸਮਾਂ ਨਹੀਂ ਬਚਣਾ। ਰੈਣ ਵਿਹਾਣੀ ਪਛਤਾਣੀ ਉੱਠ ਚੱਲੀ ਗਈ ਨਿਰਾਸ। ਮਹਾਰਾਜ ਜੀ ਕਹਿੰਦੇ ਫਿਰ ਤਾਂ ਨਾਰਾਜ਼ਗਾ ਪ੍ਰਾਪਤ ਹੋਏਗੀ, ਫਿਰ ਤਾਂ ਪਛਤਾਵਾ ਪ੍ਰਾਪਤ ਹੋਣਾ, ਹੋਰ ਕੁਝ ਨਹੀਂ ਮਿਲਣਾ। ਜਦੋਂ ਸਾਹ ਹੀ ਪੂਰੇ ਹੋ ਗਏ, ਅਖੀਰਲੇ ਸਾਹਾਂ ਤੇ ਹੋਏ ਅਸੀਂ, ਉਸ ਵੇਲੇ ਥੋੜਾ ਕੁਝ ਪ੍ਰਾਪਤ ਹੋਣਾ। ਮਹਾਰਾਜ ਜੀ ਕਹਿੰਦੇ ਉਦੋਂ ਤਾਂ ਪਛਤਾਣਾ ਹੀ ਪੈਣਾ, ਸਾਹਮਣੇ ਜਮ ਖੜਾ ਹੁੰਦਾ। ਫਿਰ ਮਹਾਰਾਜ ਜੀ ਕਹਿੰਦੇ ਕਿੱਥੇ ਕੁਝ ਨਹੀਂ ਬਚਦਾ, ਉੱਠ ਚੱਲੀ ਗਈ ਨਿਰਾਸ। ਫਿਰ ਤਾਂ ਪਿਆਰਿਓ ਇਹ ਜ਼ਿੰਦਗੀ ਨੂੰ ਇਹ ਮਹਾਰਾਜ ਜੀ ਕਹਿੰਦੇ ਇਹ ਆਤਮਾ ਨੂੰ, ਉਹ ਜਿੰਦ ਨੂੰ ਉੱਠਣਾ ਹੀ ਪੈਣਾ ਸਰੀਰ ਚੋਂ। ਇਹ ਸੰਸਾਰ ਰੂਪੀ ਰਾਤ ਜਦੋਂ ਪੂਰੀ ਹੋ ਗਈ ਤੇ ਉੱਠ ਕੇ ਜਾਣਾ ਪੈਣਾ, ਰਲ ਨਿਰਾਸ ਜਾਣਾ ਪੈਣਾ ਸੰਸਾਰ ਤੋਂ, ਜੇ ਅਸੀਂ ਕੁਝ ਖੱਟਿਆ ਨਹੀਂ। ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਤੇ ਮਹਾਰਾਜ ਜੀ ਨੇ ਜਵਾਬ ਵੀ ਦਿੱਤਾ, ਸਾਨੂੰ ਸਮਝਾਇਆ ਵੀ ਹੈ, ਜਿਨ ਕੋ ਸਾਧੂ ਭੇਟੀਐ, ਜਿਹੜੇ ਮਹਾਰਾਜ ਜੀ ਕਹਿੰਦੇ ਸੰਗਤ ਕਰ ਲੈਂਦੇ ਨੇ ਸੱਚੇ ਗੁਰੂ ਦੀ, ਸਾਧੂ ਗੁਰੂ ਪਰਮੇਸ਼ਰ ਭੇਟੀਏ, ਜਿਨ੍ਹਾਂ ਨੇ ਸੱਚੇ ਗੁਰੂ ਨੂੰ ਜਪ ਲਿਆ, ਜਿਨ੍ਹਾਂ ਨੇ ਉਹਦੀ ਬਾਣੀ ਜਪ ਲਈ, ਨਾਮ ਧਿਆ ਲਿਆ, ਬੰਦਗੀ ਕਰ ਲਈ। ਮਹਾਰਾਜ ਜੀ ਕਹਿੰਦੇ ਜਿਨ ਕੋ ਸਾਧੂ ਭੇਟੀਐ ਹੋ ਦਰਗਹਿ ਹੋਏ ਖਲਾਸ। ਉਹ ਖਲਾਸੀ ਉਹਨਾਂ ਨੂੰ ਪ੍ਰਾਪਤ ਹੋ ਜਾਣੀ ਹੈ ਦਰਗਾਹ ਵਿੱਚੋਂ। ਮਹਾਰਾਜ ਜੀ ਕਹਿੰਦੇ ਉਹ ਖਲਾਸ ਹੋ ਜਾਣਗੇ ਜਿਨ੍ਹਾਂ ਨੇ ਸੰਗਤ ਕਰ ਲਈ, ਸੱਚੇ ਮਾਲਕ ਦੀ ਬੰਦਗੀ, ਉਹਦਾ ਭਜਨ, ਉਹਦੀ ਕੀਰਤੀ ਸੁਣਨਾ ਕੀਤੀ ਤੇ ਮਨ ਚ ਵਸਾਣਾ ਕੀਤੀ। ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ। ਤੇ ਮਹਾਰਾਜ ਜੀ ਬੇਨਤੀ ਕਰਦੇ ਹਨ ਅਖੀਰਲੀਆਂ ਤੁਕਾਂ ਚ। ਮਹਾਰਾਜ ਜੀ ਕਹਿੰਦੇ ਹੇ ਪ੍ਰਭੂ ਜੀ ਕਿਰਪਾ ਕਰ ਦਿਓ, ਤੁਸੀਂ ਆਪਣੀ ਕਿਰਪਾ ਧਾਰੋ। ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ। ਮੈਨੂੰ ਤੇਰੇ ਦਰਸ਼ਨਾਂ ਦੀ ਪਿਆਸ ਲੱਗ ਜਾਵੇ। ਜਿਵੇਂ ਸਰੀਰ ਦੀ ਪਿਆਸ ਲੱਗਦੀ ਹੈ ਨਾ, ਰਹਿ ਨਹੀਂ ਸਕਦੇ ਪਾਣੀ ਤੋਂ ਬਿਨਾਂ। ਬਬੀਏ ਨੂੰ ਸਾਤੀ ਬੂੰਦ ਦੀ ਪਿਆਸ ਲੱਗਦੀ ਹੈ, ਮਨੁੱਖ ਨੂੰ ਜਲ ਦੀ ਪਿਆਸ ਲੱਗਦੀ ਹੈ ਤਾਂ ਰਹਿਣ ਨਹੀਂ ਹੁੰਦਾ। ਇਸੇ ਤਰ੍ਹਾਂ ਨਾਮ ਦੀ ਪਿਆਸ, ਉਹਦੇ ਦਰਸ਼ਨਾਂ ਦੀ ਤਾਂਘ ਲੱਗ ਜਾਵੇ, ਪਿਆਸ ਲੱਗ ਜਾਵੇ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ।
ਮਹਾਰਾਜ ਜੀ ਕਹਿੰਦੇ ਮੇਰੀ ਅਰਦਾਸ ਹੈ, ਨਾਨਕ ਕੀ ਅਰਦਾਸ। ਮਹਾਰਾਜ ਜੀ ਕਹਿੰਦੇ ਪ੍ਰਭੂ ਤੋਂ ਬਿਨਾਂ, ਤੁਹਾਡੇ ਤੋਂ ਬਿਨਾਂ ਦੂਜਾ ਕੋ ਨਹੀਂ ਜਿਹੜਾ ਮੇਰੀ ਪਿਆਸ ਬੁਝਾ ਦੇਵੇ, ਜਿਹੜਾ ਮੈਨੂੰ ਪਾਰ ਕਰ ਦੇਵੇ ਇਸ ਸੰਸਾਰ ਤੋਂ, ਸ੍ਰਿਸ਼ਟੀ ਤੋਂ, ਭਵ ਸਾਗਰ ਤੋਂ, ਅਗਨ ਦੇ ਸਾਗਰ ਤੋਂ। ਮਹਾਰਾਜ ਜੀ ਕਹਿੰਦੇ ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਤੇਰੇ ਵਰਗਾ ਦੂਜਾ ਮੈਨੂੰ ਨਜ਼ਰ ਨਹੀਂ ਆਉਂਦਾ, ਦਿਖਾਈ ਨਹੀਂ ਆਉਂਦਾ। ਨਾਨਕ ਦੀ ਇਹੀ ਅਰਦਾਸ ਹੈ ਕਿ ਤੁਸੀਂ ਦਰਸ਼ਨ ਬਖਸ਼ ਦਿਓ। ਅਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਫੇਰ ਮਹਾਰਾਜ ਜੀ ਸ਼ੁਰੂ ਵਾਲੀ ਪੰਕਤੀ ਇੱਥੇ ਐਂਡ ਤੇ ਦ੍ਰਿੜ ਕਰਾਉਂਦੇ ਹਨ। ਕਹਿੰਦੇ ਭਾਈ ਅਸਾੜ ਦਾ ਮਹੀਨਾ ਤਾਂ ਹੀ ਸੁਹੰਦਾ ਜਾਪੇਗਾ, ਸੋਭਨੀਕ ਹੋਵੇਗਾ। ਕਾਹਦੇ ਨਾਲ? ਮਹਾਰਾਜ ਜੀ ਕਹਿੰਦੇ ਮਨ ਤਨ। ਮਹਾਰਾਜ ਜੀ ਕਹਿੰਦੇ ਜਦੋਂ ਉਹਦੇ ਚ ਜੁੜ ਗਿਆ, ਅਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਜਿਨ੍ਹਾਂ ਦੇ ਮਨ ਦੇ ਵਿੱਚ ਉਹ ਪਰਮਾਤਮਾ ਦੇ ਚਰਨ ਕਮਲ ਵਸ ਗਏ, ਜਿਨ੍ਹਾਂ ਨੇ ਬਾਣੀ ਰੂਪ ਚਰਨ ਕਮਲ ਆਪਣੇ ਹਿਰਦਿਆਂ ਦੇ ਵਿੱਚ ਟਿਕਾਲੇ ਵਸਾਲੇ, ਉਹਨਾਂ ਦਾ ਮਨ ਵੀ ਸੀਤਲ ਅਤੇ ਤਨ ਜਿਹੜਾ ਉਹ ਵੀ ਮਹਿਸੂਸ ਨਹੀਂ ਕਰੇਗਾ ਗਰਮੀ ਨੂੰ। ਉਹ ਭੱਠ ਵਿੱਚ ਵੀ ਬਹਿ ਕੇ ਕਹਿਣਗੇ ਠੰਡ ਵਰਤਦੀ ਹੈ ਮਹਾਰਾਜ। ਬਿਧੀ ਚੰਦ ਕਹਿੰਦਾ ਨਾ ਮਹਾਰਾਜ ਜੀ ਬੱਦਲ ਗਰਜਦਾ, ਭੜਪੂੰਜਾ ਉੱਪਰ ਦਾਣੇ ਭੁੰਨ ਰਿਹਾ ਭੱਠ ਦੇ, ਤੇ ਬਿਧੀ ਚੰਦ ਥੱਲੇ ਬੈਠਾ ਕਹਿੰਦਾ ਮਹਾਰਾਜ ਬੱਦਲ ਗਰਜਦਾ ਹੈ। ਜਦੋਂ ਆਵਾਜ਼ ਆਉਂਦੀ ਹੈ ਨਾ ਦਾਣਿਆਂ ਦੀ, ਫਟ ਫਟ ਕਰਦੇ ਹਨ ਦਾਣੇ, ਤੇ ਬਿਧੀ ਚੰਦ ਹੱਸਦਾ ਮਹਾਰਾਜ ਜੀ ਬੱਦਲ ਗਰਜ ਰਹੇ ਹਨ, ਤੇ ਦੇਖੋ ਉਹਦੀ ਮਹਾਰਾਜ ਦੀ ਕਿਰਪਾ, ਉਹ ਦੇਖੋ ਅਗਨੀ ਦੇ ਵਿੱਚ ਵੀ ਠੰਡ ਪਾ ਰਹੇ ਹਨ, ਅੱਗ ਦੇ ਵਿੱਚ ਵੀ ਠੰਡ ਵਰਤਾ ਰਹੇ ਹਨ ਛੇਵੇਂ ਪਾਤਸ਼ਾਹ। ਤੇ ਭੜਪੂੰਜਾ ਉੱਥੇ ਪਰੇਸ਼ਾਨ ਹੋਈ ਜਾ ਰਿਹਾ, ਕਹਿੰਦਾ ਮੈਂ ਤਾਂ ਐਂ ਮਖੌਲ ਕੀਤਾ ਸੀ, ਮੈਨੂੰ ਕੀ ਪਤਾ ਸੀ ਕਿ ਇਹਨੇ ਅੱਗ 'ਚ ਵੜ ਜਾਣਾ। ਬਾਹਰ ਨਿਕਲਦੇ ਹਨ ਭਾਈ ਬਿਧੀ ਚੰਦ ਜੀ, ਕਹਿੰਦੇ ਭੜਪੂੰਜਾ ਹੁਣ ਫਟਾਫਟ ਉੱਤੋਂ ਕੜਾਇਆ ਚੁੱਕ ਲਿਆ ਸੀ, ਬਾਹਰ ਨਿਕਲਣਾ ਸੀ, ਜਾਣਾ। ਭੜਪੂੰਜਾ ਕੜਾਇਆ ਚੁੱਕਣ ਸਾਰ ਹੀ ਪੈਰਾਂ ਤੇ ਡਿੱਗ ਪਿਆ, ਮਾਫੀਆਂ ਮੰਗਦਾ ਹੁਣ ਉਹੀ ਭੜਪੂੰਜਾ। ਕਹਿੰਦਾ ਮਹਾਰਾਜ ਮੈਨੂੰ ਨਹੀਂ ਸੀ ਪਤਾ, ਮੈਂ ਤਾਂ ਵੈਸੇ ਹੀ ਝੇੜ ਕੀਤੀ ਸੀ ਮਖੌਲ, ਮੈਂ ਸੁਣਿਆ ਸੀ ਕਿ ਗੁਰੂ ਦੇ ਸਿੰਘ ਜਿਹੜਿਆਂ ਨੂੰ ਕਰਨੀ ਵਾਲੇ ਹੁੰਦੇ ਹਨ, ਤੇ ਅੱਜ ਅਸੀਂ ਮੈਂ ਅੱਖਾਂ ਦੇ ਨਾਲ ਤੱਕ ਲਿਆ, ਅੱਖਾਂ ਨਾਲ ਦੇਖ ਲਿਆ ਕਿ ਤੁਹਾਡੇ ਤੇ ਐਸੀ ਬਖਸ਼ਿਸ਼, ਐਸੀਆਂ ਸ਼ਕਤੀਆਂ। ਤੇ ਬਿਧੀ ਚੰਦ ਦੀ ਕਿੱਡੀ ਨਿਮਰਤਾ ਹੈ। ਉਹ ਫਿਰ ਵੀ ਕਹਿ ਰਿਹਾ, ਕਹਿੰਦਾ ਭੜਪੂੰਜਿਆ ਇਹ ਮੇਰੇ ਵਿੱਚ ਕੁਝ ਨਹੀਂ ਆ, ਮੇਰੇ ਪੱਲੇ ਕੁਝ ਨਹੀਂ, ਇਹ ਛੇਵੇਂ ਪਾਤਸ਼ਾਹ ਜੀ ਨਾਲ ਖੜੇ ਸੀ, ਛੇਵੇਂ ਪਾਤਸ਼ਾਹ ਜੀ ਨਾ ਖੜਦੇ ਮੈਂ ਸੜ ਕੇ ਸਵਾਹ ਹੋ ਜਾਂਦਾ। ਅੱਜ ਉਹਨਾਂ ਨੇ ਕਿਰਪਾ ਕੀਤੀ, ਤਰਸ ਕੀਤਾ, ਆਪਣੇ ਦਾਸ ਤੇ ਮਿਹਰ ਦਾ ਹੱਥ ਰੱਖ ਕੇ ਅਗਨ ਨੂੰ ਵੀ ਸੀਤਲ ਕਰਤਾ। ਉਧਰ ਛੇਵੇਂ ਪਾਤਸ਼ਾਹ ਜੀ ਕੀ ਕਰ ਰਹੇ ਹਨ? ਗਾਗਰਾਂ ਭਰੀਆਂ ਜਲ ਦੀਆਂ, ਠੰਡੇ ਜਲ ਦੀਆਂ ਆਪਣੇ ਸੀਸ ਤੇ ਪਾ ਰਹੇ ਹਨ।
ਸਿੰਘਾਂ ਨੂੰ ਕਹਿੰਦੇ, ਭਾਈ ਸਿੰਘੋ ਫਟਾਫਟ ਜਾਓ, ਜਲ ਦੀਆਂ ਸਾਹਮਣੇ ਗਾਗਰਾਂ ਭਰ ਕੇ ਲੈ ਕੇ ਆਓ, ਬਹੁਤ ਗਰਮੀ ਲੱਗ ਰਹੀ ਹੈ, ਪਸੀਨਾ ਬਹੁਤ ਵਗ ਰਿਹਾ ਸਰੀਰ ਦੇ ਵਿੱਚੋਂ ਪਾਣੀ ਦੀ ਤਰ੍ਹਾਂ, ਕਿਉਂਕਿ ਉਧਰ ਅੱਗ ਦੇ ਵਿੱਚ ਬੈਠਾ ਹੋਇਆ ਬਿਧੀ ਚੰਦ। ਤੇ ਮਹਾਰਾਜ ਜਦੋਂ ਤੁਰਿਆ ਸੀ ਨਾ ਬਿਧੀ ਚੰਦ, ਮਹਾਰਾਜ ਤੋਂ ਬਚਨ ਲੈ ਕੇ ਤੁਰਿਆ ਸੀ। ਮਹਾਰਾਜ ਨੇ ਕਿਹਾ, ਬਿਧੀ ਚੰਦਾ ਬੜੀਆਂ ਚੋਰੀਆਂ ਕੀਤੀਆਂ, ਬੜੀਆਂ ਵਿਧੀਆਂ ਨੇ ਤੇਰੇ ਕੋਲ, ਜਾ ਹੁਣ ਕਾਬਲ ਕੰਧਾਰ ਦੇ ਠੱਗਾਂ ਨੇ ਘੋੜੇ ਖੋਲੇ, ਦਿਲਬਾਗ ਘੋੜਾ ਮਹਾਰਾਜ ਦਾ, ਸੋਹਣੇ ਘੋੜੇ ਦੋ ਲੱਖਾਂ ਦੇ ਖੋਲੇ ਰਸਤੇ ਵਿੱਚ ਵਪਾਰੀਆਂ ਤੋਂ, ਤੇ ਛਾਲੇ ਖੋਲੇ ਮਹਾਰਾਜ ਦੇ। ਕਹਿੰਦੇ ਜਾ ਤੇਰੇ ਤੋਂ ਬਿਨਾਂ ਕੋਈ ਨਹੀਂ ਲਿਆ ਸਕਦਾ, ਬਹੁਤ ਪਹਿਰਾ ਉੱਥੇ। ਤੇ ਬਿਧੀ ਚੰਦ ਪੈਰਾਂ ਤੇ ਡਿੱਗ ਪਏ, ਨਮਸਕਾਰ ਕਰਦੇ ਨੇ, ਮਹਾਰਾਜ ਪਹਿਲੋਂ ਤਾਂ ਪੇਟ ਵਾਸਤੇ ਚੋਰੀਆਂ ਕਰਦਾ ਸੀ, ਮੈਂ ਚੋਰ ਸੀ, ਪਰ ਹੁਣ ਤਾਂ ਤੁਹਾਡਾ ਦਾਸ ਹਾਂ, ਤੁਹਾਡਾ ਸੇਵਕ ਹਾਂ, ਹੁਣ ਮੈਂ ਚੋਰ ਨਹੀਂ ਆ, ਹੁਣ ਤੁਹਾਡੀ ਮਿਹਰ ਤੋਂ ਬਿਨਾਂ ਮੈਂ ਕੁਝ ਨਹੀਂ ਕਰ ਸਕਦਾ। ਸਤਿਗੁਰੂ ਜੀ ਬਹੁਤ ਤਕੜਾ ਪਹਿਰਾ ਉੱਥੇ, ਮੈਂ ਕਿਵੇਂ ਕਰਾਂਗਾ? ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਬਿਧੀ ਚੰਦ, ਕਹਿੰਦੇ ਮਹਾਰਾਜ ਐ ਕਰੋ, ਜੇ ਤੁਸੀਂ ਮਿਹਰ ਦਾ ਸੀਸ ਤੇ ਨਿਮਾਣੇ ਦੇ ਹੱਥ ਰੱਖ ਦੋ, ਫਿਰ ਭਾਵੇਂ ਤੁਸੀਂ ਅੱਗ 'ਚ ਵੀ ਬਿਠਾ ਲਿਓ, ਫਿਰ ਨਹੀਂ ਪਰਵਾਹ ਕਰਾਂਗਾ, ਭਾਵੇਂ ਮਰ ਜਾਂ, ਜਲ ਜਾਂ, ਸੜ ਜਾਂ, ਫਿਰ ਤੇ ਤੁਸੀਂ ਹੋ ਨਾਲ। ਮਹਾਰਾਜ ਜੀ ਹੱਸ ਪਏ, ਕਹਿੰਦੇ ਬਿਧੀ ਚੰਦ ਜੀ ਫਿਰ ਜਾਓ, ਜਾ ਕੇ ਘੋੜੇ ਲੈ ਕੇ ਆਓ, ਜਿੱਥੇ ਵੀ ਮੁਸ਼ਕਲ ਬਣੇਗੀ, ਔਖੀ ਘੜੀ ਬਣੇਗੀ, ਤੇ ਅੱਖਾਂ ਮੀਟ ਕੇ ਯਾਦ ਕਰ ਲਿਓ, ਇੱਕ ਵਾਰੀ ਯਾਦ ਕਰਿਓ, ਤੁਹਾਡੇ ਨਾਲ ਖੜਾਂਗੇ। ਤੇ ਉਹੀ ਗੱਲ ਹੋਈ, ਜਦੋਂ ਮੁਸ਼ਕਲ ਬਣੀ, ਸਾਹਮਣੇ ਸਿਪਾਹੀ ਆ ਰਹੇ ਸੀ, ਐਵੇਂ ਨਹੀਂ ਸੀ ਬਿਧੀ ਚੰਦ ਭੱਠ 'ਚ ਵੜੇ, ਸਾਹਮਣੇ ਸਿਪਾਹੀ ਆ ਗਏ, ਪਹਿਰਾ ਬਹੁਤ ਤਕੜਾ ਸੀ ਕਾਬਲ ਕੰਧਾਰ ਦੇ ਆਲੇ ਦੁਆਲੇ ਸ਼ਹਿਰ ਦੇ। ਤੇ ਆ ਸਿਪਾਹੀ ਆਏ ਤੇ ਮਾਪੀ ਬਿਧੀ ਚੰਦ ਕੋਈ ਜਗ੍ਹਾ ਨਹੀਂ ਸੀ ਸਾਹਮਣੇ, ਕਹਿੰਦੇ ਹੁਣ ਕਿੱਥੇ ਜਾਵਾਂ, ਕਿੱਥੇ ਲੁਕਾਂ, ਇਹਨਾਂ ਨੇ ਫੜ ਲੈਣਾ, ਮਹਾਰਾਜ ਜੀ ਦਾ ਕੰਮ ਅਧੂਰਾ ਰਹਿ ਜਾਣਾ, ਤੇ ਮੈਂ ਅਧੂਰਾ ਕੰਮ ਨਹੀਂ ਛੱਡ ਕੇ ਜਾਵਾਂਗਾ, ਭਾਵੇਂ ਮੈਨੂੰ ਅੱਗ 'ਚ ਬਹਿਣਾ ਪੈ ਜੇ। ਤੇ ਅਰਦਾਸ ਕੀਤੀ ਨਾਲ ਹੀ, ਕਹਿੰਦੇ ਮਹਾਰਾਜ ਹੁਣ ਤੁਸੀਂ ਬਚਾਣਾ, ਹੁਣ ਭੱਠ ਤੋਂ ਬਿਨਾਂ ਮੇਰੇ ਕੋਲ ਕੋਈ ਜਗ੍ਹਾ ਹੀ ਨਹੀਂ ਹੈਗੀ। ਤੇ ਬਿਧੀ ਚੰਦ ਉਹ ਭੱਠ 'ਚ ਵੜਿਆ ਸੀ, ਫਿਰ ਭੜਪੂੰਜਾ ਹੈਰਾਨ ਪਰੇਸ਼ਾਨ ਹੋ ਗਿਆ ਸੀ। ਤੇ ਉਹਨਾਂ ਚਿਰ ਦਾਣੇ ਭੁੱਜਣੇ, ਦੇਖੋ ਸੀਤ ਹੋ ਗਈ ਅੱਗ, ਉਹ ਜਿਹੜੀ ਰੇਤਾ ਸੀ ਉਹ ਵੀ ਸੀਤਲਤਾਈ ਧਾਰ ਗਈ। ਜਦੋਂ ਬਿਧੀ ਚੰਦ ਬਾਹਰ ਨਿਕਲਿਆ ਤੇ ਭੜਪੂੰਜਾ ਮਾਫੀਆਂ ਮੰਗਦਾ, ਕਹਿੰਦਾ ਮਹਾਰਾਜ ਮੈਨੂੰ ਪਤਾ ਨਹੀਂ ਸੀ। ਤੇ ਉਧਰੋਂ ਬਿਧੀ ਚੰਦ ਕਹਿੰਦਾ ਭਾਈ ਕਾਹਦੀਆਂ ਮਾਫੀਆਂ, ਮੇਰੇ ਪੱਲੇ ਤਾਂ ਕੁਝ ਨਹੀਂ, ਇਹ ਛੇਵੇਂ ਪਾਤਸ਼ਾਹ ਮੇਰੇ ਗੁਰੂ ਦੀ ਬਰਕਤ ਹੈ, ਉਹਨਾਂ ਨੇ ਕਿਰਪਾ ਦਾ ਹੱਥ ਰੱਖਿਆ, ਮੈਂ ਬਚ ਗਿਆ, ਨਹੀਂ ਤਾਂ ਮੈਂ ਸੜ ਜਾਣਾ ਸੀ। ਫਿਰ ਵੀ ਨਿਮਰਤਾ ਉਹਨੂੰ ਬਿਧੀ ਚੰਦ ਨੂੰ ਫਿਰ ਵੀ ਹੰਕਾਰ ਨਹੀਂ ਹੈ, ਨਾਲੇ ਨਾਲ ਰਿੱਧੀਆਂ ਸਿੱਧੀਆਂ ਚਰਨਾਂ ਦੀਆਂ ਦਾਸੀਆਂ ਨੇ ਗੁਰਸਿੱਖਾਂ ਦੀਆਂ। ਤੇ ਬਿਧੀ ਚੰਦ ਭਾਈ ਸਤਾਰੂ ਸਿੰਘ ਵਰਗੇ ਦੇਖੋ, ਜਿਨ੍ਹਾਂ ਦੇ ਇੰਨੇ ਦਿਨ ਖੋਪੜੇ ਲੱਗ ਰਹੇ ਤੇ ਜਪਜੀ ਸਾਹਿਬ ਦਾ ਪਾਠ ਚੱਲਦਾ ਰਿਹਾ। ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਮਤੀ ਦਾਸ ਜੀ ਦੇ ਸੀਸ ਤੇ ਜਦੋਂ ਆਰਾ ਚੱਲਦਾ ਹੈ ਨਾ, ਦੋ ਫਾੜ ਸਰੀਰ ਪਿਆ ਹੈ, ਉਹਦੇ ਵਿੱਚੋਂ ਵੀ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਹੈ। ਭਾਈ ਸਾਹਿਬ ਦੇ ਸਰੀਰ ਵਿੱਚੋਂ ਜਿੰਨਾ ਚਿਰ ਪੂਰੀਆਂ ਪੂੜੀਆਂ ਨਹੀਂ ਹੋਈਆਂ ਚਾਲੀ, ਉਨਾ ਚਿਰ ਜਪਜੀ ਸਾਹਿਬ ਦੇ ਮੁੱਖ ਦੇ ਵਿੱਚੋਂ ਉਸੇ ਤਰ੍ਹਾਂ ਆਵਾਜ਼ ਹੁੰਦੀ ਰਹੀ। ਉਸ ਜਕਾਰਾ ਛੱਡ ਕੇ ਭਾਈ ਸਾਹਿਬ ਨੇ ਆਪਣਾ ਸਰੀਰ ਤਿਆਗਿਆ।
ਦੇਖੋ ਕਰਨੀ ਕਥਨੀ ਦੇ ਪੂਰੇ ਸਿੰਘ ਜਿਨ੍ਹਾਂ ਦੇ ਦਸਵੇਂ ਦਵਾਰ ਖੁੱਲੇ ਹੋਏ ਸੀ, ਮਹਾਰਾਜ ਜੀ ਦੇ ਚਰਨਾਂ ਚਰਨ ਕਮਲ ਹਿਰਦੇ ਵਿੱਚ ਉਹਨਾਂ ਨੇ ਵਸਾਏ ਹੋਏ ਹਨ, ਉਹਨਾਂ ਨੂੰ ਕੋਈ ਦੁੱਖ ਤਕਲੀਫ ਨਹੀਂ। ਇਹ ਗਰਮੀ, ਇਹ ਸਰਦੀ ਸਾਡੇ ਵਾਸਤੇ, ਆਮ ਜੀਵਾਂ ਵਾਸਤੇ। ਕਿੱਥੇ ਛੋਟੇ ਛੋਟੇ ਸਾਹਿਬਜ਼ਾਦੇ ਪੋਹ ਦੇ ਮਹੀਨੇ ਵਿੱਚ ਠੰਡੇ ਬੁਰਜ ਵਿੱਚ ਹਨ, ਕਿੱਥੇ ਅਸੀਂ ਸ਼ੀਸ਼ੀ ਕਰਕੇ ਆਪਣੀਆਂ ਰਜਾਈਆਂ ਵਿੱਚ ਵੀ ਸਾਨੂੰ ਠੰਡ ਲੱਗਦੀ ਹੈ, ਕਿੱਥੇ ਉਹ ਦੇਖੋ ਨੰਗੇ ਪੈਰੀ ਸਰਸਾ ਨਦੀ ਦੇ ਠੰਡੇ ਜਲ ਦੇ ਵਿੱਚੋਂ ਲੰਘ ਰਹੇ ਹਨ, ਉੱਥੇ ਕੌਣ ਨਾਲ ਖੜਾ ਹੈ? ਪਿਆਰਿਓ, ਮਹਾਰਾਜ ਦੀ ਕਿਰਪਾ ਤੋਂ ਬਿਨਾਂ ਨਹੀਂ। ਇੱਥੇ ਵੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਬਚਨ ਹਨ, ਕਹਿੰਦੇ ਸਾੜ ਸਾਡੇ ਵਾਸਤੇ, ਇਹ ਸਾੜ ਦਾ ਮਹੀਨਾ ਹੈ, ਠੀਕ ਹੈ। ਮਹਾਰਾਜ ਜੀ ਕਹਿੰਦੇ ਜੇ ਨਾਮ ਦੀ ਬਰਕਤ ਹੈ ਸਾਡੇ ਕੋਲ, ਸੀਤਲਤਾਈ ਹੈ, ਜੇ ਚਰਨ ਸਾਡੇ ਹਿਰਦੇ ਵਿੱਚ ਹਨ ਮਾਲਕ ਦੇ, ਫਿਰ ਕੋਈ ਗਰਮੀ ਨਹੀਂ, ਕੋਈ ਸਰਦੀ ਨਹੀਂ, ਕੁਝ ਵੀ ਨਹੀਂ ਹੈ, ਇੱਕੋ ਬਰਾਨ ਸਮ ਬਿਰਤੀ ਬਣ ਜਾਂਦੀ ਹੈ ਗੁਰਸਿੱਖ ਪਿਆਰਿਆਂ ਦੀ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ, ਇਸ ਮਹੀਨੇ ਦੇ ਵਿਚਾਰ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਮਹਾਰਾਜ ਜੀ ਬਾਣੀ ਵਿਚਾਰ ਦੇ ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।